ਸਟਾਰਟ। ਪਿਛਲੇ ਸਮਿਆਂ ਵਿੱਚ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਦਾਖਲ ਹੋਏ ਬਹੁਤ ਸਾਰੇ ਲੋਕਾਂ ਵਿੱਚੋਂ 104 ਭਾਰਤੀ ਅੰਮ੍ਰਿਤਸਰ ਹਵਾਈ ਅੱਡੇ ਉੱਤੇ ਪਹੁੰਚ ਗਏ ਡੰਡੀ। ਉਹਨਾਂ ਨੂੰ ਇੱਕ ਅਮਰੀਕੀ ਫੌਜੀ ਜਹਾਜ਼ ਵਿੱਚ ਭਰ ਕੇ ਭੇਜਿਆ ਗਿਆ ਡੰਡੀ। ਪੰਜਾਬ ਤੋਂ ਇਲਾਵਾ ਇਹਨਾਂ ਵਿੱਚ ਹਰਿਆਣਾ, ਗੁਜਰਾਤ, ਮਹਾਰਾਸ਼ਟਰ ਅਤੇ ਉੱਤਰ ਪ੍ਰਦੇਸ਼ ਦੇ ਲੋਕ ਵੀ ਸ਼ਾਮਿਲ ਹਨ ਡੰਡੀ। ਸੂਚਨਾਵਾਂ ਅਨੁਸਾਰ ਅਜਿਹੇ ਹਜ਼ਾਰਾਂ ਹੀ ਭਾਰਤੀ ਅਮਰੀਕਾ ਵਿੱਚ ਹਨ, ਜਿਨ੍ਹਾਂ ਨੂੰ ਆਉਂਦੇ ਸਮੇਂ ਵਿੱਚ ਜ਼ਬਰਦਸਤੀ ਭਾਰਤ ਭੇਜਿਆ ਜਾ ਸਕਦਾ ਹੈ ਡੰਡੀ। ਅਮਰੀਕਾ ਇੱਕ ਸ਼ਕਤੀਸ਼ਾਲੀ ਅਤੇ ਵਿਕਾਸ ਕਰ ਚੁੱਕਾ ਦੇਸ਼ ਹੈ ਡੰਡੀ। ਉੱਥੇ ਹਰ ਤਰ੍ਹਾਂ ਦੇ ਰੁਜ਼ਗਾਰ ਦੀਆਂ ਸੰਭਾਵਨਾਵਾਂ ਬਣੀਆਂ ਰਹਿੰਦੀਆਂ ਹਨ ਡੰਡੀ। ਇਸ ਲਈ ਦੁਨੀਆ ਭਰ ਦੇ ਪਿਛੜੇ ਅਤੇ ਗਰੀਬ ਦੇਸ਼ਾਂ ਦੇ ਲੋਕ ਕਿਸੇ ਨਾ ਕਿਸੇ ਬਹਾਨੇ ਉੱਥੇ ਜਾਣ ਦੀ ਤਾਂਘ ਰੱਖਦੇ ਹਨ ਡੰਡੀ। ਜੇਕਰ ਕਾਨੂੰਨੀ ਤੌਰ ਉੱਤੇ ਦਾਖਲਾ ਨਹੀਂ ਮਿਲਦਾ ਤਾਂ ਉਹ ਉੱਥੇ ਵੜਨ ਲਈ ਅਨੇਕਾਂ ਤਰ੍ਹਾਂ ਦੇ ਗੈਰ ਕਾਨੂੰਨੀ ਢੰਗ ਤਰੀਕੇ ਅਪਣਾਉਂਦੇ ਰਹਿੰਦੇ ਹਨ ਡੰਡੀ। ਅਮਰੀਕਾ ਦਾ ਗੁਆਂਢੀ ਦੇਸ਼ ਮੈਕਸੀਕੋ, ਜਿਸ ਦੀ ਆਰਥਿਕ ਹਾਲਤ ਮਜ਼ਬੂਤ ਨਹੀਂ, ਉੱਥੋਂ ਦੇ ਲੋਕ ਵੀ ਕਿਸੇ ਨਾ ਕਿਸੇ ਤਰ੍ਹਾਂ ਸਰਹੱਦਾਂ ਪਾਰ ਕਰਕੇ ਅਮਰੀਕਾ ਜਾ ਵੜਦੇ ਹਨ ਡੰਡੀ। ਬਹੁਤੇ ਹੋਰ ਦੇਸ਼ਾਂ ਦੇ ਲੋਕ ਵੀ ਇਹਨਾਂ ਰਸਤਿਆਂ ਰਾਹੀਂ ਉੱਥੇ ਘੁਸਣ ਦੀ ਤਾਕ ਵਿੱਚ ਰਹਿੰਦੇ ਹਨ ਡੰਡੀ। ਅਮਰੀਕੀ ਸਰਕਾਰਾਂ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਅਕਸਰ ਉਹਨਾਂ ਦੇ ਆਪਣੇ ਦੇਸ਼ਾਂ ਵਿੱਚ ਭੇਜਦੀਆਂ ਰਹਿੰਦੀਆਂ ਹਨ ਡੰਡੀ। ਹੁਣ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਪਾਸੇ ਵਧੇਰੇ ਸਖ਼ਤ ਕਦਮ ਉਠਾਉਣ ਦਾ ਐਲਾਨ ਕੀਤਾ ਹੈ ਡੰਡੀ। ਆਉਂਦਿਆਂ ਹੀ ਉਸ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ਾਂ ਵਿੱਚ ਸਖ਼ਤੀ ਨਾਲ ਭੇਜਣ ਲਈ ਕਦਮ ਉਠਾਏ ਹਨ ਡੰਡੀ। ਇਹਨਾਂ ਵਿੱਚ ਹਾਂਡੂਰਾਸ, ਗੁਆਟੇਮਾਲਾ, ਸਲਵਾਡੋਰ ਅਤੇ ਪੇਰੂ ਆਦਿ ਦੇਸ਼ਾਂ ਦੇ ਗੈਰ-ਕਾਨੂੰਨੀ ਪ੍ਰਵਾਸੀ ਸ਼ਾਮਿਲ ਹਨ। ਇਸੇ ਤਰ੍ਹਾਂ ਹਜ਼ਾਰਾਂ ਭਾਰਤੀ ਵੀ ਗੈਰ-ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਰਹਿ ਰਹੇ ਹਨ। ਇਸ ਸਬੰਧੀ ਭਾਰਤੀ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਵੀ ਪਿਛਲੇ ਦਿਨੀਂ ਆਪਣੇ ਅਮਰੀਕੀ ਦੌਰੇ ਦੌਰਾਨ ਉੱਥੋਂ ਦੇ ਸਬੰਧਿਤ ਅਧਿਕਾਰੀਆਂ ਨਾਲ ਗੱਲ ਕੀਤੀ ਸੀ। ਉਹਨਾਂ ਨੇ ਟਰੰਪ ਪ੍ਰਸ਼ਾਸਨ ਨੂੰ ਇਹ ਯਕੀਨ ਦਿਵਾਇਆ ਸੀ ਕਿ ਜਿਹੜੇ ਵੀ ਭਾਰਤੀ ਨਾਗਰਿਕ ਉੱਥੇ ਗੈਰ-ਕਾਨੂੰਨੀ ਢੰਗ ਨਾਲ ਰਹਿ ਰਹੇ ਹਨ, ਭਾਰਤ ਉਹਨਾਂ ਨੂੰ ਵਾਪਸ ਲੈਣ ਲਈ ਪਾਬੰਦ ਹੈ। ਇਸ ਸਬੰਧੀ ਵਿਦੇਸ਼ ਮੰਤਰਾਲੇ ਨੇ ਵੀ ਕਈ ਬਿਆਨ ਦਿੱਤੇ ਸਨ, ਪਰ ਡੋਨਾਲਡ ਟਰੰਪ ਦਾ ਕੰਮ ਕਰਨ ਦਾ ਆਪਣਾ ਹੀ ਨਿਰਾਲਾ ਢੰਗ ਤਰੀਕਾ ਹੈ। ਦੂਸਰੇ ਦੇਸ਼ਾਂ ਨਾਲ ਉੱਠੇ ਮਸਲਿਆਂ ਨੂੰ ਵਾਰਤਾ ਰਾਹੀਂ ਗੱਲਬਾਤ ਕਰਕੇ ਸੁਲਝਾਉਣ ਦੀ ਥਾਂ ਉਹ ਇਕਪਾਸੜ ਤੌਰ ਉੱਤੇ ਹਦਾਇਤਾਂ ਦੇਣ ਦਾ ਆਦੀ ਹੈ। ਆਪਣੇ ਆਪ ਹੀ ਉਸ ਨੇ ਆਪਣੇ ਗੁਆਂਢੀਆਂ ਕੈਨੇਡਾ ਅਤੇ ਮੈਕਸੀਕੋ ਤੋਂ ਦਰਾਮਦ ਕੀਤੀਆਂ ਜਾਂਦੀਆਂ ਵਸਤੂਆਂ ਉੱਤੇ ਵੱਡੇ ਕਰ ਲਗਾਉਣ ਦੇ ਹੁਕਮ ਝਾੜ ਦਿੱਤੇ ਸਨ। ਚੀਨ ਵਰਗੇ ਦੇਸ਼ ਨਾਲ ਵੀ ਉਸ ਨੇ ਅਜਿਹਾ ਹੀ ਵਰਤਾਅ ਕੀਤਾ। ਆਉਂਦੇ ਦਿਨਾਂ ਵਿੱਚ ਹੋਰ ਕਈ ਦੇਸ਼ਾਂ ਉੱਤੇ ਵੀ ਉਹ ਅਜਿਹੇ ਕਰ ਲਾ ਸਕਦਾ ਹੈ। ਉਸ ਦੀ ਸੂਚੀ ਵਿੱਚ ਭਾਰਤ ਵੀ ਸ਼ਾਮਿਲ ਹੈ। ਉਹ ਇਹੀ ਢੰਗ ਤਰੀਕਾ ਗੈਰ-ਕਾਨੂੰਨੀ ਪ੍ਰਵਾਸੀਆਂ ਪ੍ਰਤੀ ਵੀ ਅਪਣਾ।